ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਸ਼ਰਮ ਕਰੋ! ਸ਼ਰਮ ਕਰੋ!
ਬੇਕਸੂਰਾਂ ਦੀ ਹੱਤਿਆ ਬੰਦ ਕਰੋ! ਬੰਦ ਕਰੋ! ਬੰਦ ਕਰੋ!
ਦੀ ਹੱਤਿਆ
ਬੰਦ ਕਰੋ! ਬੰਦ ਕਰੋ! ਬੇਕਸੂਰਾਂ ਦੀ ਹੱਤਿਆ ਬੰਦ ਕਰੋ!
ਔਰ ਅੱਜ ਸਾਡੀ ਐਸੋਸੀਏਸ਼ਨ ਨੇ ਜੋ ਇਹ ਪਹਲਗਾਮ ਦੇ ਵਿੱਚ ਦਹਿਸ਼ਤਗਰਦਾਂ ਦੇ ਹੱਥੋਂ ਨਜਾਇਜ਼ ਜਿਹੜੀਆਂ ਹੱਤਿਆਵਾਂ, ਬੇਕਸੂਰਾਂ ਦੀਆਂ ਹੱਤਿਆਵਾਂ, ਖੂਨ ਦੀ ਹੋਲੀ ਖੇਡੀ ਗਈ ਆ, ਉਹਦੇ ਸਬੰਧ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸਾਡੀ ਐਸੋਸੀਏਸ਼ਨ ਇੱਥੇ ਇਕੱਠੀ ਹੋਈ ਆ। ਉਹਦੇ ਸਬੰਧ ਦੇ ਵਿੱਚ ਕੈਂਡਲ ਮਾਰਚ ਜਿਹੜਾ ਉਹ ਕੱਢਿਆ ਗਿਆ ਤੇ ਪਹਿਲੋਂ ਦੋ ਮਿੰਟ ਦਾ ਮੌਨ ਵਰਤ ਰੱਖ ਕੇ ਉਹਨਾਂ ਸ਼ਹੀਦਾਂ ਨੂੰ, ਬੇਕਸੂਰਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਆ। ਉਸ ਤੋਂ ਬਾਅਦ ਕੈਂਡਲ ਮਾਰਚ ਕੀਤਾ ਗਿਆ ਵਾ। ਮੈਂ ਆਪਣੀ ਇਸ ਐਸੋਸੀਏਸ਼ਨ ਦੇ ਰਾਹੀਂ ਸਾਰੀ ਜਨਤਾ ਨੂੰ ਇਹ ਪੈਗਾਮ ਦੇਣਾ ਚਾਹੁੰਦਾ ਹਾਂ ਕਿ ਦਹਿਸ਼ਤਗਰਦੀ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਧਰਮ, ਨਾ ਹਿੰਦੂ ਨਾ ਮੁਸਲਮਾਨ। ਜੋ ਮਜ਼ਹਬ ਦੇ ਨਾਮ ਦੇ ਉੱਤੇ ਕਤਲ ਕਰਦੇ ਨੇ, ਉਹ ਇਨਸਾਨੀਅਤ ਦਾ ਕਤਲ ਕਰਦੇ ਨੇ, ਉਹ ਇਨਸਾਨ ਦੇ ਰੂਪ ਦੇ ਵਿੱਚ ਭੇੜੀਏ ਹੁੰਦੇ ਨੇ। ਜਿਸ ਤਰ੍ਹਾਂ ਕਹਿੰਦੇ ਨੇ ਕਿ मज़हब नहीं सिखाता आपस में बैर रखना, मज़हब नहीं सिखाता आपस में बैर रखना, हिंदी है हम वतन है हिंदुस्तान हमारा, हम बुलबुलें हैं इसकी ये गुलिस्तान हमारा।
ਮੁਰਦਾਬਾਦ! ਮੁਰਦਾਬਾਦ! ਬੰਦ ਕਰੋ! ਬੰਦ ਕਰੋ! ਮੁਰਦਾਬਾਦ! ਦਹਿਸ਼ਤਗਰਦੀ ਬੰਦ ਕਰੋ! ਦਹਿਸ਼ਤਗਰਦੀ ਬੰਦ ਕਰੋ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ। ਦੇਖ ਰਹੇ ਹੋ ਕਿ ਮੇਰੀ ਸਾਰੀ ਐਸੋਸੀਏਸ਼ਨ, ਉਹ ਬਹਾਦਰ ਜਰਨੈਲ ਪੁਲਿਸ ਆਫੀਸਰ ਜਿਨ੍ਹਾਂ ਨੇ ਅੱਤਵਾਦ ਦੇ ਸਮੇਂ ਦੇ ਵਿੱਚ ਔਰ ਉਸ ਤੋਂ ਬਾਅਦ ਜੁਰਮ ਦੇ ਖਿਲਾਫ ਲੜਾਈ ਜਾਰੀ ਰੱਖੀ ਔਰ ਅੱਜ ਵੀ ਇਸ ਫਰੰਟ ਦੇ ਉੱਤੇ ਜਿੱਥੇ ਇਸ ਦੇਸ਼ ਨੂੰ ਸਾਡੀ ਜ਼ਰੂਰਤ ਆ, ਤੁਸੀਂ ਦੇਖ ਰਹੇ ਹੋ ਉਹ ਜਰਨੈਲ ਕਿਸੇ ਤਰ੍ਹਾਂ ਪੂਰੇ ਜੋਸ਼ ਦੇ ਵਿੱਚ ਅੱਜ ਵੀ ਅਸੀਂ ਤਿਆਰ ਹਾਂ। ਮੈਂ ਸਿੱਧਾ ਸਿੱਧਾ ਮੁਖਾਤਬ ਹੋ ਰਿਹਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ। ਮੋਦੀ ਸਰ, ਇੱਕੋ ਗੱਲ ਕਹਿਣੀ ਚਾਹੁੰਦਾ ਕਿ ਇਸ ਵਾਰ ਇਹਨਾਂ ਨੇ ਹੱਦ ਮੁਕਾ ਦਿੱਤੀ। ਪਾਕਿਸਤਾਨ ਆਰਮੀ ਵੱਲੋਂ ਟ੍ਰੇਨਡ ਕੀਤੇ ਇਹ ਅੱਤਵਾਦੀ ਪਹਲਗਾਮ ਦੇ ਵਿੱਚ ਉਹਨਾਂ ਔਰਤਾਂ ਦੇ ਪਤੀਆਂ ਨੂੰ ਮਾਰਦਿਆਂ ਹੋਇਆਂ, ਜਦੋਂ ਔਰਤਾਂ ਕਹਿ ਰਹੀਆਂ ਕਿ ਸਾਨੂੰ ਵੀ ਮਾਰ ਦਿਓ, ਤੇ ਤੁਹਾਡਾ ਨਾਂ ਲੈ ਲੈ ਕੇ ਇਹਨਾਂ ਨੇ ਉਹ ਹੱਤਿਆਵਾਂ ਕੀਤੀਆਂ ਕਿ ਜਾ ਕੇ ਮੋਦੀ ਜੀ ਨੂੰ ਦੱਸਿਓ। ਮੋਦੀ ਜੀ, ਤੁਸੀਂ ਪਹਿਲਾਂ ਵੀ ਸਰਜੀਕਲ ਸਟ੍ਰਾਈਕ ਕੀਤੀ, ਬਹੁਤ ਸਾਰੇ ਫਰੰਟਸ ਦੇ ਉੱਤੇ ਤੁਸੀਂ ਇਸ ਦੇਸ਼ ਦੇ ਵਿੱਚ ਇਸ ਕੋਝੇ ਮੁਲਕ ਨੂੰ, ਇਸ ਬੇਈਮਾਨ ਬੇਗੈਰਤ ਪਾਕਿਸਤਾਨ ਨੂੰ, ਜਿਹੜਾ ਹਿੰਦੁਸਤਾਨ ਦੀ ਕੁੱਖ ਦੇ ਵਿੱਚੋਂ ਨਿਕਲਿਆ ਚਿੜੀ ਜਿੰਨਾ ਦੇਸ਼, ਜਿਹੜਾ ਹਿੰਦੁਸਤਾਨ ਦੀ ਕੁੱਖ ਦੇ ਵਿੱਚੋਂ ਨਿਕਲਿਆ, ਅੱਜ ਸਾਡੇ ਉੱਤੇ ਹਮਲੇ ਕਰ ਰਿਹਾ, ਉਹਨਾਂ ਨੂੰ ਜਵਾਬ ਦਿੱਤਾ। ਪਰ ਹੁਣ ਅਸੀਂ ਤੁਹਾਨੂੰ ਇਹ ਬੇਨਤੀ ਕਰਨ ਜਾ ਰਹੇ ਹਾਂ ਕਿ ਸਾਡੇ ਆਰਮੀ ਦੇ ਜਵਾਨਾਂ ਦੀਆਂ ਰਫਲਾਂ ਨੂੰ ਜੰਗ ਲੱਗ ਰਿਹਾ, ਜਿਹੜੇ ਕੈਂਪਸ ਏਰੀਆ ਦੇ ਵਿੱਚ ਕੈਂਟਾਂ ਦੇ ਵਿੱਚ ਟੈਂਕ ਖੜੇ ਉਹਨਾਂ ਨੂੰ ਜੰਗ ਲੱਗ ਰਿਹਾ। ਹੁਣ ਲੜਾਈ ਆ ਆਰ ਦੀ ਜਾਂ ਪਾਰ ਦੀ। ਸਰਜੀਕਲ ਸਟ੍ਰਾਈਕ ਦੇ ਉੱਤੇ ਐਲਓਸੀ ਸਮਝੌਤਾ ਫੌਰੀ ਕੈਂਸਲ ਕੀਤਾ ਜਾਵੇ, ਇਹਨਾਂ ਦੇ ਉੱਤੇ ਅਟੈਕ ਕੀਤਾ ਜਾਵੇ। ਅਸੀਂ ਜਿੱਥੇ ਸਾਡੇ ਸਤਾਈ ਗਏ ਆ, ਉੱਥੇ ਸਾਡੀਆਂ ਵੀ ਜਾਨਾਂ ਚੱਲ ਜਾਣਗੀਆਂ, ਕੋਈ ਫਰਕ ਨਹੀਂ। ਪਰ ਹੁਣ ਸਤਾਈਆਂ ਦੇ ਨਾਲ ਇੱਕ ਸੌ ਚਾਲੀ ਕਰੋੜ ਖੜਾ ਤੁਹਾਡੇ ਕੋਲੋਂ ਇਹ ਮੰਗ ਰਿਹਾ ਆ ਕਿ ਸਾਡੀ ਆਰਮੀ ਦੇ ਤਿੰਨੇ ਜਰਨੈਲਾਂ ਨੂੰ ਹੁਕਮ ਦੇ ਕੇ ਇਸ ਦੋਸ਼ ਇਸ ਦੇਸ਼ ਦੇ ਉੱਤੇ ਜਦ ਤੱਕ ਇਹਦੀ ਚੂੜੀ ਨਾ ਕੱਸੀ ਗਈ, ਇਸ ਮੁਲਕ ਨੇ ਠੀਕ ਨਹੀਂ ਹੋਣਾ। ਇਹਨਾਂ ਦੇ ਉੱਤੇ ਅਟੈਕ ਕਰਕੇ ਇਹਨਾਂ ਦੀਆਂ ਜਿੰਨੀਆਂ ਪਿਕਟਸ ਹੈ ਸਾਰੀਆਂ ਕਾਬੂ ਕੀਤੀਆਂ ਜਾਣ, ਇਹਨਾਂ ਦੇ ਇੱਕ ਇੱਕ ਅੱਤਵਾਦੀ ਨੂੰ ਕੱਢ ਕੇ ਉੱਥੇ ਜਾ ਕੇ ਪਹਲਗਾਮ ਉੱਥੇ ਖਤਮ ਕੀਤਾ ਜਾਵੇ, ਜਿੱਥੇ ਇਹਨਾਂ ਨੇ ਸਾਡੇ ਸਤਾਈ ਭਰਾਵਾਂ ਨੂੰ ਮੌਤ ਦੀ ਜਿਹੜਾ ਨੀਂਦ ਸਵਾਇਆ ਆ। ਔਰ ਮੋਦੀ ਜੀ, ਤੁਸੀਂ ਇਸ ਦੇਸ਼ ਦੀ ਇੱਕ ਬਹੁਤ ਵੱਡੀ ਸ਼ਕਤੀ ਹੋ, ਮੈਂ ਤਾਂ ਬਹੁਤ ਛੋਟਾ, ਤੁਹਾਡੇ ਕੋਲ ਬਹੁਤ ਪਾਵਰ ਆ, ਤੁਸੀਂ ਬਹੁਤ ਵਧੀਆ ਨਤੀਜੇ, ਬਹੁਤ ਵਧੀਆ ਡਿਸੀਜਨ ਲੈਂਦੇ ਆਏ ਹੋ। ਤੁਹਾਨੂੰ ਨਿਮਰਤਾ ਸਹਿਤ ਐਸੋਸੀਏਸ਼ਨ ਦੀ ਬੇਨਤੀ ਆ ਸਰ ਕਿ ਲੜਾਈ ਹੁਣ ਆਰ ਦੀ ਜਾਂ ਲੜਾਈ ਪਾਰ ਦੀ। ਇਸ ਮੁਲਕ ਨੂੰ ਜਦੋਂ ਤੱਕ ਬੰਦੇ ਦਾ ਪੁੱਤ ਨਾ ਬਣਾਇਆ ਇਹਨਾਂ ਨੇ, ਇਹ ਸਾਡੇ ਦੇਸ਼ ਦੇ ਵਿੱਚ ਖੂਨ ਦੀ ਹੋਲੀ ਖੇਡਣੋਂ ਨਹੀਂ। ਵੈਲਫੇਅਰ ਐਸੋਸੀਏਸ਼ਨ
ਜਿੰਦਾਬਾਦ, ਜਿੰਦਾਬਾਦ।
ਪਾਕਿਸਤਾਨ
ਮੁਰਦਾਬਾਦ, ਮੁਰਦਾਬਾਦ।
ਬੇਕਸੂਰਾਂ ਦੀ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਦਹਿਸ਼ਤਗਰਦੀ
ਬੰਦ ਕਰੋ, ਬੰਦ ਕਰੋ।
ਦਹਿਸ਼ਤਗਰਦੀ
ਬੰਦ ਕਰੋ, ਬੰਦ ਕਰੋ।